ਬਠਿੰਡਾ C I A staff the police ਨੇ ਬਾਬਾ ਦੀਪ ਸਿੰਘ ਨਗਰ ਤੋਂ ਚਾਰ ਬਦਮਾਸ਼ਾਂ ਨੂੰ ਕਾਬੂ ਕੀਤਾ ਹੈ। ਇਹਨਾਂ ਦੀ ਗੱਡੀ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਪਤਾ ਲੱਗਾ ਹੈ ਕਿ ਇਹਨਾਂ ਬਦਮਾਸ਼ਾਂ ਨੇ ਰਿਲਾਇੰਸ ਪੈਟਰੋਲ ਪੰਪ ਤੋਂ ਪਿਛਲੇ ਦਿਨੀਂ ਦਸ ਹਜ਼ਾਰ ਰੁਪਏ ਦੀ ਲੁੱਟ ਵੀ ਕੀਤੀ ਸੀ। ਮੁਹੱਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਬਾਬਾ ਦੀਪ ਸਿੰਘ ਨਗਰ ਵਿਖੇ ਜਦ ਪੁਲਿਸ ਦੀ ਗੱਡੀ ਨੇ ਇਹਨਾਂ ਬਦਮਾਸ਼ਾਂ ਦੀ ਗੱਡੀ ਦਾ ਪਿੱਛਾ ਕੀਤਾ ਤਾਂ ਪੁਲਿਸ ਨੇ ਇਹਨਾਂ ਦੀ ਗੱਡੀ ਵਿੱਚ ਗੱਡੀ ਮਾਰੀ, ਜਿਸ ਕਾਰਨ ਬਦਮਾਸ਼ਾਂ ਦੀ ਗੱਡੀ ਖੰਭੇ ਵਿੱਚ ਵੱਜੀ ਤੇ ਬੁਰੀ ਤਰ੍ਹਾਂ ਨੁਕਸਾਨੀ ਗਈ। ਪੁਲਿਸ ਨੇ ਤੁਰੰਤ ਇਸ ਗੱਡੀ ਵਿੱਚੋਂ ਚਾਰ ਬਦਮਾਸ਼ਾਂ ਨੂੰ ਕਾਬੂ ਕਰ ਲਿਆ। ਪੁਲਿਸ ਵੱਲੋਂ ਚਾਰਾਂ ਬਦਮਾਸ਼ਾਂ ਨੂੰ ਗੱਡੀ ਸਮੇਤ ਥਾਣਾ ਸੀ ਆਈ ਏ ਲਿਜਾਇਆ ਗਿਆ। ਇਹ ਵੀ ਪਤਾ ਲੱਗਾ ਕਿ ਬਾਬਾ ਦੀਪ ਸਿੰਘ ਨਗਰ ਦੇ ਇੱਕ ਪਲਾਟ ਵਿੱਚ ਇਹਨਾਂ ਵੱਲੋਂ ਕਾਰਤੂਸ ਵੀ ਸੁੱਟੇ ਗਏ ਸਨ। ਪਲਾਟ ਦੇ ਮਾਲਕ ਲਵਪ੍ਰੀਤ ਸ਼ਰਮਾ ਨੇ ਦੱਸਿਆ ਕਿ ਮੇਰੇ ਪਲਾਟ ਵਿੱਚ ਪ੍ਰਵਾਸੀ ਰਹਿੰਦੇ ਹਨ ਜੋ ਸੁੱਤੇ ਪਏ ਸਨ। ਪਲਾਟ ਦੇ ਸਾਹਮਣੇ ਕੰਮ ਕਰਦੀ ਲੇਬਰ ਨੇ ਦੱਸਿਆ ਕਿ ਤੁਹਾਡੇ ਪਲਾਟ ਵਿੱਚ ਗੱਡੀ ਵਾਲੇ ਲੋਕ ਕੁਝ ਸੁੱਟ ਗਏ ਹਨ, ਤਾਂ ਮੇਰੇ ਕਿਰਾਏਦਾਰਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਤਾਂ ਮੈਂ ਮੌਕੇ 'ਤੇ ਆ ਕੇ ਦੇਖਿਆ ਕਿ ਇੱਥੇ ਚਾਰ ਕਾਰਤੂਸ ਪਏ ਸਨ। ਮੈਂ ਤੁਰੰਤ ਕੰਟਰੋਲ ਰੂਮ 'ਤੇ ਫੋਨ ਕਰਕੇ ਦੱਸਿਆ, ਪਰ ਅੱਧੇ ਪੌਣੇ ਘੰਟੇ ਤੋਂ ਬਾਅਦ ਪੁਲਿਸ ਆਈ ਅਤੇ ਕਾਰਤੂਸ ਆਪਣੇ ਕਬਜ਼ੇ ਵਿੱਚ ਲੈ ਲੈ ਗਏ। ਇਸ ਬਾਰੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਕਿਹਾ ਕਿ ਹਾਲੇ ਸਾਡੇ ਵੱਲੋਂ ਮਾਮਲਾ ਦਰਜ ਕਰ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ। ਕਾਰਵਾਈ ਪੂਰੀ ਹੋਣ ਤੋਂ ਬਾਅਦ ਹੀ ਸਾਰੀ ਜਾਣਕਾਰੀ ਦਿੱਤੀ ਜਾਵੇਗੀ।
ਤੇ ਕਿਹੜਾ ਮਹੱਲਾ?
ਮੇਰਾ ਨਾਮ ਲਵਦੀਪ ਸ਼ਰਮਾ, ਮਹੱਲਾ ਬਾਬਾ ਦੀਪ ਸਿੰਘ ਨਗਰ 'ਚ ਖੜੇ ਆ।
ਕੀ ਘਟਨਾ ਹੋਈ ਹੈ? ਕੋਈ ਸਮਾਨ ਵਗੈਰਾ?
ਘਟਨਾ ਇਹ ਹੋਈ ਵੀ ਇੱਥੇ ਕਿਰਾਏਦਾਰ ਰਹਿੰਦੇ ਆ ਮੇਰੇ, ਤੇ ਉਹਨਾਂ ਨੂੰ ਕਿਤੇ ਸਾਹਮਣੇ ਜਿਹੜੇ ਲੇਬਰ ਕੰਮ ਕਰਦੇ ਦੱਸਿਆ ਵੀ ਤੁਹਾਡੇ ਪਲਾਟ 'ਚ ਕੋਈ ਸੁੱਟ ਗਿਆ।
ਹੂੰ। ਅੱਛਾ।
ਉਹਨਾਂ ਦਾ ਮੈਨੂੰ ਫੋਨ ਆਇਆ ਵੀ ਸ਼ਰਮਾ ਜੀ ਆਓ, ਇੱਥੇ ਕੋਈ ਸਾਡੇ ਸਮਾਨ ਸੁੱਟ ਗਿਆ। ਕਾਰਤੂਸ ਸੀਗੇ, ਚਾਰ ਕਾਰਤੂਸ ਸੀਗੇ।
ਅੱਛਾ।
ਤੇ ਮੈਂ ਕੰਟਰੋਲ ਰੂਮ ਤੇ ਫੋਨ ਕੀਤਾ, ਉਹ ਕਹਿੰਦੇ ਤੁਸੀਂ ਉੱਥੇ ਪਹੁੰਚੋ ਵੀ ਅਸੀਂ ਆਪਣੇ ਮੁਲਾਜ਼ਮ ਭੇਜਦੇ ਹਾਂ।
ਅੱਛਾ।
ਤੇ ਅੰਦਰ ਮੈਂ ਜਾ ਕੇ ਦੇਖਿਆ ਤਾਂ ਅੰਦਰ ਚਾਰ ਕਾਰਤੂਸ ਪਏ ਸੀ, ਜਿਹੜੇ ਪੁਲਿਸ ਵਾਲੇ ਆ ਕੇ ਰਿਕਵਰ ਕਰਕੇ ਲੈ ਗਏ।
ਕਿੰਨੇ?
ਤੇ ਪਤਾ ਲੱਗਿਆ ਉਹ ਕਿਸ ਤਰ੍ਹਾਂ ਦੇ ਸੀ, ਕਿਹੜੀ ਰਫਲ ਦੇ ਸੀ ਜਾਂ ਕੋਈ ਕਿੰਨ
ਨਹੀਂ, ਇਹ ਨਹੀਂ ਪਤਾ, ਲੰਬੇ ਸਾਈਜ਼ 'ਚ ਲੰਬੇ ਸੀਗੇ।
ਹੂੰ।
ਕਿੰਨੇ ਕੁ ਲੰਮੇ ਸੀ ਤਕਰੀਬਨ?
ਇਹ ਰਾਮ ਇੰਨਾ ਕੁ ਲੰਬੇ ਹੋਣਗੇ, ਤਿੰਨ ਕੁ ਇੰਚ ਦੇ ਕਰੀਬ।
ਅੱਛਾ।
ਤੇ ਹੁਣ ਲੈ ਗਏ ਕਿ
ਹਾਂ, ਪੁਲਿਸ ਨੂੰ ਫੋਨ ਕੀਤਾ ਸੀ, ਉਹ ਆ ਕੇ ਰਿਕਵਰ ਕਰਕੇ ਲੈ ਗਏ।
ਕਿੰਨੇ ਸੀਗੇ?
ਕਿੰਨਾ ਕਿੰਨੇ ਕਿੰਨਾ ਟਾਈਮ ਲੱਗਿਆ ਪੁਲਿਸ ਨੂੰ?
ਚਾਰ ਸੀਗੇ। ਪੁਲਿਸ ਦਾ ਰਿਸਪੌਂਸ ਥੋੜਾ ਲੇਟ ਡਿਲੇ ਹੈ, ਘੰਟਾ ਕੁ ਪੌਣਾ ਘੰਟਾ ਹੋ ਗਿਆ ਗਿਆ ਨੂੰ।
ਅੱਛਾ।
ਮੈਨੂੰ ਐਸੇ ਵੀ ਜਲਦੀ ਆ ਜਾਣਾ ਚਾਹੀਦਾ ਸੀ। ਮੈਂ ਕਿਹਾ ਬਿਜੀ, ਆਪਾਂ ਬਿਜੀ ਆ, ਮੈਂ ਆਪਣੇ ਕੰਮ ਛੱਡ ਕੇ ਆਇਆ ਸੀਗਾ।
ਹੂੰ।
ਜੇ ਦੇਖਿਆ ਜਾਵੇ ਥਾਣਾ ਵੀ ਇੱਥੋਂ ਜੇ ਕਹਿ ਦੇ ਰਹੀਏ ਦੋ ਕਿਲੋਮੀਟਰ ਹੈ ਤੇ ਦੋ ਕਿਲੋਮੀਟਰ ਹੀ ਐਸਐਸਪੀ ਦਫ਼ਤਰ ਜਾ
ਅੱਧਾ ਪੌਣਾ ਘੰਟਾ। ਨਹੀਂ, ਰਿਕਵਰੀ ਦਾ ਟਾਈਮ ਲੱਗਾ ਪੁਲਿਸ ਨੂੰ, ਜਦ ਕਿ ਮੇਰੇ ਹਿਸਾਬ ਨਾਲ ਪੰਜ ਚਾਰ ਮਿੰਟਾਂ 'ਚ ਆ ਜਾਣਾ ਚਾਹੀਦਾ ਸੀਗਾ।
ਹੂੰ।
ਫਾਸਟ ਰਿਕਵਰੀ ਤਾਂ ਆਪਾਂ ਪੰਜ ਚਾਰ ਮਿੰਟ ਨੂੰ ਗਿਣਦੇ ਹਾਂ, ਜੇ ਪੱਚੀ ਤੀਹ ਮਿੰਟ ਹੋ ਗਏ ਤਾਂ ਉਹਨੂੰ ਫਾਸਟ ਰਿਕਵਰੀ ਨਹੀਂ ਗਿਣ ਸਕਦੇ।
ਅੱਛਾ।